ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ। ਸੋ ਸਾਧ ਸੰਗਤ ਜੀ, ਪਿਛਲੀ ਸਾਖੀ ਵਿੱਚ ਆਪਾਂ ਸਰਵਣ ਕੀਤਾ ਹੈ ਸਾਲਸ ਰਾਏ ਜੋਹਰੀ ਤੇ ਭੂਮੀਏ ਚੋਰ ਤੇ ਨੂਰ ਸ਼ਾਹ ਜਾਦੂਗਰਨੀ ਨੂੰ ਕਿਵੇਂ ਗੁਰੂ ਜੀ ਨੇ ਉਪਦੇਸ਼ ਦੇ ਕੇ ਸਿੱਧੇ ਰਾਹ ਪਾਇਆ ਤੇ ਗੁਰੂ ਦੇ ਨਾਲ ਜੋੜਿਆ। ਸੋ ਸਾਧ ਸੰਗਤ ਜੀ, ਜੋ ਵੀ ਵੀਰ ਭੈਣ ਇਸ ਚੈਨਲ ਤੇ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ ਤੇ ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਪਿਛਲੀ ਸਾਖੀ ਵੀ ਜ਼ਰੂਰ ਸੁਣ ਲੈਣ ਜੀ। ਸੰਗਤ ਜੀ, ਸਾਖੀ ਨੂੰ ਸ਼ੁਰੂ ਕਰਦੇ ਹਾਂ। ਚੰਗੇ ਮੰਦੇ ਲੋਕਾਂ ਨੂੰ ਵੇਖਣ ਦਾ ਗੁਰੂ ਜੀ ਦਾ ਅਲੌਕਿਕ ਨਜ਼ਰੀਆ। ਸੋ ਸੰਗਤ ਜੀ, ਇੱਥੇ ਸਾਲਸ ਰਾਏ ਜੋਹਰੀ, ਭੂਮੀਏ ਚੋਰ ਤੇ ਨੂਰ ਸ਼ਾਹ ਜਾਦੂਗਰਨੀ ਦਾ ਉਧਾਰ ਕਰਕੇ ਜਗਨਨਾਥਪੁਰੀ ਨੂੰ ਜਾਂਦੇ ਹੋਏ ਗੁਰੂ ਜੀ ਤੇ ਭਾਈ ਮਰਦਾਨਾ ਨੇ ਇੱਕ ਪਿੰਡ ਦੇ ਬਾਹਰ ਟਿਕਾਣਾ ਕੀਤਾ ਤੇ ਭਜਨ ਬੰਦਗੀ ਵਿੱਚ ਜੁੜ ਗਏ। ਭਜਨ ਬੰਦਗੀ ਉਪਰੰਤ ਭਾਈ ਜੀ ਨੇ ਗੁਰੂ ਜੀ ਨੂੰ ਪੁੱਛਿਆ, ਜੇ ਆਗਿਆ ਹੋਵੇ ਤਾਂ ਮੈਂ ਪਿੰਡ ਜਾ ਕੇ ਭੋਜਨ ਆਦਿ ਕਰ ਆਵਾਂ। ਗੁਰੂ ਜੀ ਨੇ ਆਗਿਆ ਦੇ ਦਿੱਤੀ ਤੇ ਨਾਲ ਹੀ ਚੁਕੰਨੇ ਰਹਿਣ ਲਈ ਤਾੜਨਾ ਵੀ ਕਰ ਦਿੱਤੀ। ਉਸ ਪਿੰਡ ਦੇ ਲੋਕ ਐਨੇ ਬੇਲਿਹਾਜ਼, ਮੂਰਖ ਅਤੇ ਕੁਪੱਤੇ ਸਨ ਕਿ ਮਰਦਾਨਾ ਜੀ ਨੂੰ ਬੁਰਾ ਭਲਾ ਵੀ ਇਸ ਹੱਦ ਤੱਕ ਕਿਹਾ, ਤੁਸੀਂ ਸਾਧਾਂ ਸੰਤਾਂ ਨੇ ਕੀ ਗੰਦ ਪਾਇਆ ਹੋਇਆ ਹੈ? ਸਾਡੇ ਪਿੰਡ ਦੀ ਜੂਹ ਛੱਡ ਕੇ ਦੌੜ ਜਾਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇੱਥੋਂ ਤੱਕ ਕਿ ਉਹਨਾਂ ਨੇ ਮਰਦਾਨਾ ਜੀ ਨੂੰ ਕੁੱਤੇ ਵੀ ਪਵਾ ਦਿੱਤੇ ਤੇ ਗਾਲ੍ਹਾਂ ਵੀ ਕੱਢੀਆਂ। ਅੰਨ ਪਾਣੀ ਤਾਂ ਕੀ ਛਕਣਾ ਸੀ, ਭਾਈ ਮਰਦਾਨਾ ਨੇ ਉਹਨਾਂ ਤੋਂ ਮਸਾਂ ਆਪਣਾ ਪਿੱਛਾ ਛਡਾਇਆ ਅਤੇ ਵਾਪਸ ਪਹੁੰਚ ਕੇ ਸਾਰੀ ਵਿਆਖਿਆ ਗੁਰੂ ਜੀ ਨੂੰ ਸੁਣਾਈ। ਇਹ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ। ਉਧਰ ਪਿੰਡ ਦੇ ਕੁਝ ਲੋਕ ਗੁਰੂ ਜੀ ਵੱਲ ਆਉਂਦੇ ਹੋਏ ਨਜ਼ਰ ਆਏ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਆਖਿਆ, ਮਰਦਾਨਿਆ, ਤੇਰੇ ਮਿੱਤਰ ਤਾਂ ਇੱਥੇ ਵੀ ਪਹੁੰਚ ਗਏ ਹਨ।
ਮਰਦਾਨੇ ਨੇ ਹੱਸ ਕੇ ਕਿਹਾ, "ਹੁਣ ਮੈਂ ਆਪਣੇ ਮਾਲਕ ਪਾਸ ਹਾਂ, ਹੁਣ ਮੈਨੂੰ ਕਿਸੇ ਦਾ ਡਰ ਨਹੀਂ।" ਐਨੇ ਨੂੰ ਉਹ ਲੋਕ ਗੁਰੂ ਜੀ ਪਾਸ ਵੀ ਪਹੁੰਚ ਗਏ ਅਤੇ ਕਹਿਣ ਲੱਗੇ, "ਸਾਡੇ ਪਿੰਡ ਦੀ ਹੱਦ ਛੱਡ ਕੇ ਜਾਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ।" ਗੁਰੂ ਜੀ ਨੇ ਅੱਗੋਂ ਉੱਤਰ ਦਿੱਤਾ, "ਭਲੇ ਮਾਣਸੋ, ਸਾਡੀ ਚਿੰਤਾ ਨਾ ਕਰੋ, ਅਸੀਂ ਕਿਹੜਾ ਇੱਥੇ ਵਸਣ ਆਏ ਹਾਂ। ਸਾਡੀ ਤਾਂ ਇਹੀ ਅਰਦਾਸ ਹੈ ਕਿ ਤੁਸੀਂ ਇੱਥੇ ਸਦਾ ਵਸਦੇ ਰਹੋ।" ਇਹ ਕਹਿ ਕੇ ਗੁਰੂ ਜੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਤੁਰਦੇ ਬਣੇ ਅਤੇ ਕਿਸੇ ਹੋਰ ਪਿੰਡ ਦੇ ਬਾਹਰ ਜਾ ਡੇਰਾ ਲਾਇਆ ਅਤੇ ਕੀਰਤਨ ਵਿੱਚ ਜੁੜ ਗਏ। ਜਦੋਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਉਹ ਹੁੰਮ ਹੁਮਾ ਕੇ ਗੁਰੂ ਜੀ ਪਾਸ ਪਹੁੰਚ ਗਏ ਅਤੇ ਮੱਥਾ ਟੇਕ ਕੇ ਉੱਥੇ ਕੀਰਤਨ ਸੁਣਨ ਲਈ ਬੈਠ ਗਏ। ਕੀਰਤਨ ਦੀ ਸਮਾਪਤੀ ਉੱਤੇ ਉਹਨਾਂ ਗੁਰੂ ਜੀ ਨੂੰ ਬੇਨਤੀ ਕੀਤੀ, "ਸਾਡੇ ਪਿੰਡ ਦਰਸ਼ਨ ਦੇ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਦਿਓ।" ਜਦ ਗੁਰੂ ਜੀ ਨੇ ਪਿੰਡ ਜਾਣ ਤੋਂ ਨਾਂਹ ਕਰ ਦਿੱਤੀ ਤਾਂ ਪਿੰਡ ਵਾਲੇ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਪਿੰਡ ਤੋਂ ਬਾਹਰ ਹੀ ਲੈ ਆਏ। ਚੰਗੇ ਸਵਾਦੀ ਭੋਜਨ ਛਕ ਕੇ ਭਾਈ ਮਰਦਾਨਾ ਜੀ ਬਹੁਤ ਖੁਸ਼ ਹੋਇਆ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਕੁਝ ਦਿਨ ਹੋਰ ਇਸ ਪਿੰਡ ਵਿੱਚ ਠਹਿਰੀਏ। ਕੁਝ ਦਿਨ ਠਹਿਰਨ ਉਪਰੰਤ ਜਦ ਗੁਰੂ ਜੀ ਤੇ ਭਾਈ ਮਰਦਾਨਾ ਉੱਥੋਂ ਚੱਲਣ ਲੱਗੇ ਤਾਂ ਗੁਰੂ ਜੀ ਬੋਲੇ, "ਇਸ ਪਿੰਡ ਦੇ ਲੋਕ ਉੱਜੜ ਜਾਣ।" ਭਾਈ ਮਰਦਾਨਾ ਜੀ ਕਹਿਣ ਲੱਗੇ, "ਸੱਚੇ ਪਾਤਸ਼ਾਹ, ਮੈਂ ਇਹ ਸਮਝਣ ਤੋਂ ਅਸਮਰੱਥ ਹਾਂ ਕਿ ਭੈੜੇ ਪਿੰਡ ਦੇ ਭੈੜੇ ਲੋਕਾਂ ਨੂੰ ਅਸੀਸ ਅਤੇ ਇਹਨਾਂ ਭਲੇ ਪੁਰਸ਼ਾਂ ਨੂੰ ਇਹ ਕਠੋਰ ਬਚਨ ਕਿਉਂ? ਮੈਨੂੰ ਜ਼ਰੂਰ ਸਮਝਾਓ ਕਿ ਆਪ ਜੀ ਵੱਲੋਂ ਅਜਿਹਾ ਕਰਨ ਦੇ ਕੀ ਕਾਰਨ ਹਨ?" ਗੁਰੂ ਜੀ ਨੇ ਸਮਝਾਇਆ, ਉਹ ਮਲੀਨ ਬੁੱਧੀ ਵਾਲੇ ਲੋਕ ਆਪਣੇ ਪਿੰਡ ਵਿੱਚ ਵਸਦੇ ਹੀ ਠੀਕ ਹਨ। ਜਿਵੇਂ ਗੰਦਗੀ ਇੱਕ ਥਾਂ ਪਈ ਹੀ ਠੀਕ ਹੁੰਦੀ ਹੈ, ਜੇ ਖਿੱਲਰ ਜਾਵੇ ਤਾਂ ਬਦਬੂ ਹੀ ਖਿਲਾਰਦੀ ਹੈ। ਇਸ ਦੇ ਉਲਟ ਭਲੇ ਅਤੇ ਸਾਊ ਪੁਰਸ਼ ਜਿੱਥੇ ਵੀ ਜਾਣਗੇ, ਉਸ ਥਾਂ ਦੇ ਲੋਕਾਂ ਨੂੰ ਆਪਣੇ ਗੁਣਾਂ ਦੇ ਖੁੱਲ੍ਹੇ ਗੱਫੇ ਵੰਡਣਗੇ ਅਤੇ ਉਹਨਾਂ ਦੇ ਸਾਊ ਬਣਨ ਵਿੱਚ ਸਹਾਈ ਹੋਣਗੇ ਅਤੇ ਆਪਣੇ ਵਰਗਾ ਹੀ ਬਣਾ ਲੈਣਗੇ।
ਗੁਰੂ ਜੀ ਦੀ ਅਲੌਕਿਕ ਸੋਚ ਸੁਣ ਕੇ ਭਾਈ ਮਰਦਾਨਾ ਜੀ ਹੱਕਾ ਬੱਕਾ ਰਹਿ ਗਏ। ਸੰਗਤ ਜੀ, ਮਾੜੀ ਬਿਰਤੀ ਦੇ ਲੋਕਾਂ ਅਤੇ ਸਾਊ ਬਿਰਤੀ ਦੇ ਲੋਕਾਂ ਦੇ ਦੋਵਾਂ ਕਿਸਮਾਂ ਦੇ ਪਿੰਡਾਂ ਤੋਂ ਹੁੰਦੇ ਹੋਏ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਜਗਨਨਾਥਪੁਰੀ ਪਹੁੰਚੇ, ਜੋ ਸ਼ੰਕਰ ਆਚਾਰੀਆ ਦੇ ਚਾਰ ਮੱਠਾਂ ਵਿੱਚੋਂ ਇੱਕ ਮੱਠ ਹੈ। ਉੱਥੇ ਜਗਨਨਾਥ ਦੀ ਮੂਰਤੀ ਹੈ, ਜਿਸ ਨੂੰ ਵਿਸ਼ਵਕਰਮਾ ਦੁਆਰਾ ਬਣਾਇਆ ਮੰਨਿਆ ਜਾਂਦਾ ਹੈ। ਮਹਾਨ ਕੋਸ਼ ਅਨੁਸਾਰ ਜੇ ਇਹਨਾਂ ਪੁਰਾਣੀਆਂ ਮੂਰਤੀਆਂ ਵੱਲ ਦੇਖਿਆ ਜਾਵੇ ਤਾਂ ਇਹ ਵਾਮ ਮਾਰਗੀਆਂ ਦਾ ਪੁਰਾਤਨ ਮੰਦਰ ਲੱਗਦਾ ਹੈ। ਬਹੁਤੀਆਂ ਮੂਰਤੀਆਂ ਨੰਗੇਜ ਅਤੇ ਵਿਲਾਸੀ ਜੀਵਨ ਵੱਲ ਇਸ਼ਾਰਾ ਕਰਦੀਆਂ ਹਨ। ਇੱਕ ਮਨੌਤ ਇਹ ਵੀ ਹੈ ਕਿ ਇੱਥੇ ਸ਼੍ਰੀ ਕ੍ਰਿਸ਼ਨ ਜੀ ਦੀਆਂ ਅਸਥੀਆਂ ਪਈਆਂ ਹੋਈਆਂ ਹਨ। ਇਸ ਥਾਂ ਤੇ ਬੜੇ ਉਤਸ਼ਾਹ ਨਾਲ ਆਰਤੀ ਉਤਾਰੀ ਜਾਂਦੀ ਹੈ। ਆਰਤੀ ਕਰਨ ਦੀ ਮਰਿਆਦਾ ਇਹ ਹੈ, ਜਗਦੇ ਦੀਵਿਆਂ ਨੂੰ ਚਾਰ ਵਾਰੀ ਮੂਰਤੀ ਦੇ ਚਰਨਾਂ ਤੇ, ਦੋ ਵਾਰੀ ਧੁੰਨੀ ਤੇ, ਇੱਕ ਵਾਰੀ ਮੁਖ ਤੇ ਤੇ ਸੱਤ ਵਾਰੀ ਸਾਰੇ ਸਰੀਰ ਤੇ ਫੇਰੀ ਜਾਂਦੀ ਹੈ। ਸੰਗਤ ਜੀ, ਇਸ ਜਗਨਨਾਥ ਦੀ ਮੂਰਤੀ ਨੂੰ ਰਥ ਵਿੱਚ ਬਿਠਾ ਕੇ ਜਲੂਸ ਕੱਢਿਆ ਜਾਂਦਾ ਹੈ। ਇਹਨਾਂ ਦਿਨਾਂ ਵਿੱਚ ਇੱਕ ਮਨੌਤ ਅਨੁਸਾਰ ਜਿਹੜਾ ਵਿਅਕਤੀ ਇਸ ਰਥ ਯਾਤਰਾ ਦੌਰਾਨ ਰਥ ਅੱਗੇ ਆ ਕੇ ਆਪਣੀ ਜਾਨ ਦੇ ਦੇਵੇ, ਉਹ ਮੁਕਤੀ ਪ੍ਰਾਪਤ ਕਰ ਲੈਂਦਾ ਸੀ। ਗੁਰੂ ਜੀ ਨੇ ਇਸ ਆਤਮਘਾਤੀ ਅੰਧ ਵਿਸ਼ਵਾਸ ਨੂੰ ਨਕਾਰਦੇ ਹੋਏ ਪੁਜਾਰੀਆਂ ਅਤੇ ਲੋਕਾਂ ਨੂੰ ਸਮਝਾਇਆ ਕਿ ਜਗਨਨਾਥ ਅਰਥਾਤ ਜਗਤ ਦੇ ਮਾਲਿਕ ਨੂੰ ਜੋ ਲੋਕ ਪਾਉਣਾ ਚਾਹੁੰਦੇ ਹਨ, ਉਹ ਦੁੱਖ ਸੁੱਖ ਵਿੱਚ ਇੱਕੋ ਜਿਹਾ ਹੀ ਸਦਾ ਉਸ ਦੀ ਯਾਦ ਵਿੱਚ ਜੁੜੇ ਰਹਿਣਾ ਅਤੇ ਲੋਕ ਭਲਾਈ ਦੇ ਨੇਕ ਕੰਮ ਕਰਦੇ ਰਹਿਣ, ਤਾਂ ਹੀ ਜਗਨਨਾਥ ਉਹਨਾਂ ਉੱਤੇ ਪ੍ਰਸੰਨ ਹੋਣਗੇ। ਹਰ ਵੇਲੇ ਯਾਦ ਰੱਖਣ ਅਤੇ ਨੇਕ ਕੰਮ ਕਰਨ ਨਾਲ ਹੀ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ। ਅੰਧ ਵਿਸ਼ਵਾਸੀ ਹੋ ਕੇ ਕਰਮ ਕਾਂਡ ਕਰਨੇ ਸਭ ਵਿਅਰਥ ਹਨ। ਜਦ ਸ਼ਾਮ ਨੂੰ ਸ਼ਰਧਾਲੂ ਆਰਤੀ ਉਤਾਰਨ ਲੱਗੇ ਤਾਂ ਗੁਰੂ ਨਾਨਕ ਸਾਹਿਬ ਜੀ ਇੱਕ ਪਾਸੇ ਚੁੱਪਚਾਪ ਬੈਠ ਕੇ ਦੇਖਦੇ ਰਹੇ।
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਰਤੀ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਗੁਰੂ ਜੀ ਨੇ ਆਖਿਆ ਕਿ ਦੁਨੀਆ ਦੇ ਮਾਲਕ ਦੀ ਆਰਤੀ ਦੀਵੇ ਕੀ ਉਤਾਰ ਸਕਦੇ ਹਨ? ਗੁਰੂ ਜੀ ਨੇ ਗਗਨ ਮੇ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਨਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਫੇਰੀ। ਰਹਾਉ। ਸ਼ਬਦ ਗਾ ਕੇ ਬ੍ਰਹਿਮੰਡ ਗਾਇਨ ਕੀਤਾ ਤੇ ਸੰਗਤਾਂ ਨੂੰ ਨਿਹਾਲ ਕੀਤਾ। ਜਗਨਨਾਥਪੁਰੀ ਤੋਂ ਬਾਅਦ ਗੁਰੂ ਜੀ ਰੋਹੇਲ ਖੰਡ ਦੇ ਇਲਾਕੇ ਵਿੱਚ ਗਏ। ਇਹ ਇਲਾਕਾ ਬਹੁਤ ਪਛੜਿਆ ਹੋਇਆ ਸੀ। ਇਸ ਇਲਾਕੇ ਦੇ ਲੋਕ ਬੜੇ ਜ਼ਾਲਮ ਅਤੇ ਲੁਟੇਰੇ ਸਨ। ਇਹ ਆਪਣੇ ਟੋਲੇ ਬਣਾ ਕੇ ਦੂਰ ਦੁਰਾਡੇ ਨਿਕਲ ਜਾਂਦੇ ਅਤੇ ਉੱਥੋਂ ਵੱਖ-ਵੱਖ ਕਿਸਮ ਦੇ ਲੋਕਾਂ ਨੂੰ ਫੜ ਕੇ ਲੈ ਆਉਂਦੇ ਅਤੇ ਗੁਲਾਮ ਬਣਾ ਕੇ ਉਹਨਾਂ ਤੋਂ ਜ਼ਬਰਦਸਤੀ ਆਪਣੀ ਸੇਵਾ ਕਰਵਾਉਂਦੇ। ਜਦੋਂ ਭਾਈ ਮਰਦਾਨਾ ਅਤੇ ਗੁਰੂ ਜੀ ਉਸ ਇਲਾਕੇ ਵਿੱਚ ਗਏ ਤਾਂ ਉਹਨਾਂ ਨੂੰ ਵੀ ਫੜ ਕੇ ਗੁਲਾਮ ਬਣਾ ਲਿਆ ਗਿਆ। ਇਸ ਇਲਾਕੇ ਦਾ ਰੋਹੇਲਾ ਸਰਦਾਰ ਬਹੁਤ ਨਿਰਦਈ ਸੀ ਤੇ ਆਪਣੇ ਗੁਲਾਮਾਂ ਨੂੰ ਬਹੁਤ ਕਸ਼ਟ ਦਿੰਦਾ ਸੀ। ਉਸ ਨੇ ਆਪਣੇ ਪਾਸ ਵੀ ਬਹੁਤ ਬਦਮਾਸ਼ ਰੱਖੇ ਹੋਏ ਸਨ। ਇਸ ਕਰਕੇ ਬਾਕੀ ਰੋਹੇਲੇ ਉਸ ਤੋਂ ਬਹੁਤ ਡਰਦੇ ਸਨ। ਗੁਰੂ ਜੀ ਤੇ ਭਾਈ ਮਰਦਾਨਾ ਜੀ ਉਸ ਦੀ ਸੇਵਾ ਵਿੱਚ ਲਿਆਂਦੇ ਗਏ। ਉਹਨਾਂ ਨੂੰ ਵੀ ਸਿੱਧੇ ਸਾਦੇ ਜਾਣ ਕੇ ਉਸ ਨੇ ਆਪਣੇ ਘਰ ਦੇ ਕੰਮਾਂ ਵਾਸਤੇ ਹੀ ਰੱਖ ਲਿਆ। ਆਪਣੇ ਦਾਸਾਂ ਪਾਸੋਂ ਕੰਮ ਬਹੁਤ ਕਰਵਾਉਂਦਾ ਸੀ ਤੇ ਖਾਣ ਨੂੰ ਬਹੁਤ ਘੱਟ ਦਿੰਦਾ ਸੀ। ਗੁਰੂ ਜੀ ਤਾਂ ਪਹਿਲਾਂ ਹੀ ਬਹੁਤ ਘੱਟ ਖਾਂਦੇ ਸਨ ਤੇ ਨਾਮ ਵਿੱਚ ਹੀ ਲੀਨ ਰਹਿੰਦੇ ਸਨ। ਉਹਨਾਂ ਦਾ ਨਿੱਤ ਦਾ ਕਰਮ ਸੀ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਰਬਾਬ ਨਾਲ ਕੀਰਤਨ ਕਰਨਾ। ਇੱਕ ਦਿਨ ਗੁਰੂ ਜੀ ਦੇ ਕੀਰਤਨ ਦੀ ਆਵਾਜ਼ ਰੋਹੇਲੇ ਸਰਦਾਰ ਦੇ ਕੰਨਾਂ ਵਿੱਚ ਪਈ ਅਤੇ ਉਹ ਸੋਚਣ ਲੱਗਾ ਕਿ ਅਜਿਹੇ ਸ਼ਾਂਤ ਵਾਤਾਵਰਨ ਵਿੱਚ ਇਹ ਆਵਾਜ਼ ਕਿੱਥੋਂ ਆ ਰਹੀ ਹੈ। ਉਹ ਪਹਿਲਾਂ ਵੀ ਜਦੋਂ ਗੁਰੂ ਜੀ ਵੱਲ ਧਿਆਨ ਲਗਾ ਕੇ ਦੇਖਦਾ ਸੀ ਤਾਂ ਉਸਦੇ ਸਰੀਰ ਵਿੱਚ ਝਨਝਨਾਹਟ ਜਿਹੀ ਛਿੜ ਜਾਂਦੀ ਸੀ। ਜਦ ਉਸਨੇ ਗੁਰੂ ਜੀ ਦੀ ਇਲਾਹੀ ਸੁਰ ਸੁਣੀ ਤਾਂ ਉਹ ਇਸ ਆਵਾਜ਼ ਦੀ ਭਾਲ ਵਿੱਚ ਨਿਕਲਿਆ। ਉਸ ਨੂੰ ਇਹ ਆਵਾਜ਼ ਦਾਸਾਂ ਦੇ ਅਹਾਤੇ ਵਿੱਚੋਂ ਆਉਂਦੀ ਜਾਪੀ।
ਜਦ ਉਸ ਨੇ ਨੇੜੇ ਜਾ ਕੇ ਦੇਖਿਆ ਤਾਂ ਗੁਰੂ ਜੀ ਨੇਤਰ ਬੰਦ ਕਰਕੇ ਸ਼ਬਦ ਗਾਇਨ ਕਰ ਰਹੇ ਸਨ ਤੇ ਭਾਈ ਮਰਦਾਨਾ ਰਬਾਬ ਵਜਾ ਰਿਹਾ ਸੀ। ਗੁਰੂ ਜੀ ਦੇ ਚਿਹਰੇ ਤੇ ਇਲਾਹੀ ਨੂਰ ਵੇਖ ਕੇ ਰੋਹੇਲਾ ਸਰਦਾਰ ਬੜਾ ਹੈਰਾਨ ਵੀ ਹੋਇਆ ਅਤੇ ਪ੍ਰਸੰਨ ਵੀ। ਉਸ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਆਮ ਇਨਸਾਨ ਨਹੀਂ ਹੈ, ਪਰਮਾਤਮਾ ਦਾ ਸਰੂਪ ਹੀ ਹੈ। ਇਹ ਵੇਖ ਕੇ ਉਸ ਤੋਂ ਰਿਹਾ ਨਾ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਕੁਝ ਹੀ ਪਲਾਂ ਵਿੱਚ ਮਾਲਕ ਤੋਂ ਦਾਸ ਬਣ ਗਿਆ। ਇਸ ਅਵਸਥਾ ਵਿੱਚ ਉਸ ਨੇ ਗੁਰੂ ਜੀ ਅੱਗੇ ਵਾਸਤਾ ਪਾਇਆ, ਮੈਥੋਂ ਬੜੀ ਭੁੱਲ ਹੋਈ ਹੈ, ਜੋ ਮੈਂ ਆਪ ਜੀ ਨੂੰ ਪਹਿਲਾਂ ਸਮਝ ਨਹੀਂ ਸਕਿਆ ਤੇ ਬਾਕੀ ਗੁਲਾਮਾਂ ਵਾਂਗ ਹੀ ਬਦਸਲੂਕੀ ਕਰਦਾ ਰਿਹਾ ਹਾਂ। ਅੱਜ ਤੋਂ ਤੁਸੀਂ ਮਾਲਕ ਤੇ ਮੈਂ ਤੁਹਾਡਾ ਸੇਵਕ ਬਣ ਗਿਆ ਹਾਂ। ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਇਹ ਜੋ ਲੁੱਟ ਖਸੁੱਟ ਕਰਕੇ ਧਨ ਮਾਲ ਇਕੱਠਾ ਕਰ ਰਿਹਾ ਹੈ, ਇਹ ਇੱਥੇ ਹੀ ਰਹਿ ਜਾਣਾ ਹੈ ਅਤੇ ਮਰਨ ਉਪਰੰਤ ਨਾਲ ਕੁਝ ਵੀ ਨਹੀਂ ਜਾਣਾ। ਜੇ ਕੁਝ ਨਾਲ ਜਾਣਾ ਹੈ ਤਾਂ ਚੰਗੇ ਜਾਂ ਮਾੜੇ ਕੰਮ ਹੀ ਨਾਲ ਜਾਣੇ ਹਨ। ਇਸ ਕਰਕੇ ਸਾਰੇ ਦਾਸਾਂ ਨੂੰ ਆਜ਼ਾਦ ਕਰਕੇ ਧਰਮ ਦੀ ਕਿਰਤ ਕਰਕੇ ਖਾਓ ਅਤੇ ਉਸ ਮਾਲਕ ਦੀ ਯਾਦ ਵਿੱਚ ਸਦਾ ਜੁੜੇ ਰਹੋ। ਰੁਹੇਲੇ ਸਰਦਾਰ ਨੇ ਗੁਰੂ ਜੀ ਸਮੇਤ ਸਾਰੇ ਦਾਸ ਆਜ਼ਾਦ ਕਰ ਦਿੱਤੇ। ਰੁਹੇਲੇ ਸਰਦਾਰ ਦੇ ਪਿੱਛੋਂ ਉਸ ਇਲਾਕੇ ਦੇ ਹੋਰ ਬਦਮਾਸ਼ ਵੀ ਗੁਰੂ ਜੀ ਦੇ ਚਰਨੀਂ ਪੈ ਗਏ ਤੇ ਗੁਰੂ ਜੀ ਦੇ ਸਿੱਖ ਬਣ ਗਏ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕਰਕੇ ਕੁਝ ਦਿਨ ਆਪਣੇ ਪਾਸ ਰਹਿਣ ਲਈ ਮਨਾ ਲਿਆ ਅਤੇ ਗੁਰੂ ਜੀ ਦੀ ਖੂਬ ਸੇਵਾ ਕੀਤੀ। ਰੁਹੇਲ ਖੰਡ ਦੇ ਸਾਰੇ ਇਲਾਕੇ ਨੇ ਸਿੱਖੀ ਧਾਰਨ ਕੀਤੀ ਤੇ ਗੁਰੂ ਚਰਨਾਂ ਨਾਲ ਜੁੜ ਗਏ। ਸੰਗਤ ਜੀ, ਸਾਖੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸਾਖੀ ਦੀ ਅਗਲੀ ਲੜੀ ਕੌਡਾ ਰਾਖਸ਼ ਜਲਦੀ ਹੀ ਲੈ ਕੇ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀ, ਇਹ ਸਾਖੀ ਤੁਹਾਨੂੰ ਕਿਹੋ ਜਿਹੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।